Faridkot ਜ਼ਿਲ੍ਹੇ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਜਿਹੜਾ ਹੈ Jaito ਦੇ ਛੱਜਘੜਾ ਮੁਹੱਲੇ ਦੇ ਵਿੱਚ ਦੋ ਨਸ਼ਾ ਤਸਕਰ ਦੇ ਵੱਲੋਂ ਨਾਜਾਇਜ਼ ਨਿਰਮਾਣ ਤੇ ਬੁਲਡੋਜ਼ਰ ਚਲਾਇਆ ਗਿਆ। ਇਸ ਮੌਕੇ ਤੇ ਵੱਡੀ ਸੰਖਿਆ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਮੌਜੂਦਗੀ ਰਹੀ ਅਤੇ ਇਸ ਮੌਕੇ ਤੇ ਨਗਰ ਨਿਗਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਦੋ ਪਰਿਵਾਰਾਂ ਦੇ ਵੱਲੋਂ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕੀਤਾ ਗਿਆ ਹੈ, ਜਿਹੜਾ ਹੈ ਨਾਜਾਇਜ਼ ਕਬਜ਼ਾ ਕੀਤਾ ਗਿਆ ਸੀ ਅਤੇ ਇਸ ਤੇ ਕਾਰਵਾਈ ਕੀਤੀ ਗਈ ਹੈ।
ਇਹ ਜੀ ਅੱਜ ਦੋ ਘਰ ਜਿਹੜੇ ਆ ਉਹ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ਿਆਂ ਵਾਲੇ ਇੱਥੇ ਢਾਏ ਗਏ ਆ। ਇੱਕ ਨਛੱਤਰ ਸਿੰਘ ਦੇ ਨਾਮ ਤੇ ਪ੍ਰਾਪਰਟੀ ਸੀ ਔਰ ਇੱਕ ਬਿਮਲਾ ਦੇਵੀ ਦੇ, ਔਰ ਜਿਨ੍ਹਾਂ ਦੇ ਨਾਮ ਤੇ ਬਹੁਤ ਸਾਰੇ ਐਨਡੀਪੀਐਸ ਦੇ ਤਹਿਤ ਮੁਕੱਦਮੇ ਵੀ ਦਰਜ ਸੀਗੇ, ਔਰ ਦੋਨੋਂ ਤਰ੍ਹਾਂ ਦੇ ਜਿਹੜੇ ਐਕਸ਼ਨ ਇੱਕੋ ਵੇਲੇ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਇੱਥੇ ਲਿਆ ਗਿਆ ਜੀ।
ਨਹੀਂ, ਇਹ ਜਿਹੜੀ ਪ੍ਰਾਪਰਟੀ ਇਹਨਾਂ ਦੇ ਨਾਂ ਤੇ ਸੀਗੀ ਕਿ ਜਾਂ ਅ, ਕਬਜ਼ੇ ਕੀਤੇ ਹੋਏ ਸੀ?
ਨਹੀਂ, ਕਬਜ਼ੇ ਕੀਤੇ ਹੋਏ ਸੀ ਇਹਨਾਂ ਨੇ, ਨਜਾਇਜ਼ ਕਬਜ਼ਿਆਂ ਦੇ ਵਿੱਚ ਜਿਹੜੀ ਉਹ ਉਸਾਰੀ ਇਹ ਕੀਤੀ ਹੋਈ ਸੀਗੀ ਜੀ ਨਗਰ ਕੌਂਸਲ ਦੀ ਜਗ੍ਹਾ ਦੇ ਵਿੱਚ। ਵਾਰ-ਵਾਰ ਰਿਕਾਰਡ ਖੰਗਾਲਿਆ ਜਾ ਰਿਹਾ ਜੀ ਨਗਰ ਕੌਂਸਲ ਵੱਲੋਂ, ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਦੇਖਣ ਨੂੰ ਮਿਲੂਗੀ, ਮਤਲਬ ਕਿ ਉਹਦੇ ਤੇ ਜ਼ਰੂਰ ਜਿਹੜੀ ਹੈ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਬਹੁਤ ਪ੍ਰਸੰਨ ਆ ਜੀ ਪੰਜਾਬ ਸਰਕਾਰ ਨੇ ਜੋ ਨਸਲਾਂ ਬਚਾਉਣ ਦੀ, ਸਾਡੀਆਂ ਆਉਣ ਵਾਲੀਆਂ ਜਵਾਨੀ ਨੂੰ ਪੰਜਾਬ ਦੀ ਨੂੰ ਬਚਾਉਣ ਲਈ ਇਹ ਮੁਹਿੰਮ ਵਿੱਢੀ ਹੈ, ਯੁੱਧ ਵਿੱਢਿਆ ਨਸ਼ਿਆਂ ਦੇ ਵਿਰੁੱਧ, ਇਹ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਉਪਰਾਲੇ ਨਾਲ ਸਰਕਾਰ ਦੇ ਨਾਲ ਆਪਾਂ ਜੁੜ ਗਏ ਔਰ ਪੰਜਾਬ ਸਰਕਾਰ ਦਾ ਸਾਥ ਦੇਈਏ ਤਾਂ ਜੋ ਸਾਡੀ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਔਰ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਜਿਹੜਾ ਉਹ ਬਣਾਇਆ ਜਾ ਸਕੇ।
ਹਾਂਜੀ ਹਾਂਜੀ, ਨਸ਼- ਯੁੱਧ ਨਸ਼ਾ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਹੈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਨੇ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਵੀ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ ਪੰਦਰਾਂ ਪਰਚੇ ਹੈ ਨਸ਼ੇ ਪੱਤੇ ਕਰਨ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਇਹ ਐਕਸ਼ਨ ਚੱਲ ਰਿਹਾ ਹੈ।
Jaito ਦੇ ਵਿੱਚ ਕਿਸ ਕਿਸ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਅੱਜ ਘਰ?
ਜੀ, ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਬਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਬਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦੇ ਹੈ। ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ ਤੇ ਜਿਹੜੇ ਅਹ, ਨਛੱਤਰ ਸਿੰਘ ਹੈ, ਉਹਦੀ ਵਾਈਫ।